ਪਹਿਲੀ ਰੇਡ ਕਹਿੰਦੇ ਬਾਲਣਾ ਵਾਲਾ, ਬਾਲਣਾ ਵਾਲਾ ਮੰਨਾ ਤੇ ਪੈਨਾਂ ਜਿੱਤੀਆਂ ਨੇ ਅੱਜ ਟਰੈਕਟਰ। ਹਾਕਮ ਵਾਲਾ ਤੇ ਦਿਓਰਾ, ਹਾਕਮ ਵਾਲਾ ਤੇ ਦਿਓਰਾ, ਹਾਕਮ ਵਾਲਾ ਤੇ ਦਿਓਰੇ ਦਾ। ਲਓ ਕਹਿੰਦੇ ਭੂਰੀ ਛੰਨਾ ਵਾਲਾ, ਪੰਜਵੇਂ ਛੇਵੇਂ ਸਾਲ ਦੇ ਵਿੱਚ ਆਹ ਜਿੱਤਣ ਵਾਲੀ ਟੀਮ ਖੇਡ ਰਹੀ ਆ। ਫਾਈਨਲ ਚੱਲ ਰਿਹਾ। ਮਾਨਕੀ ਵਾਲਾ, ਆ ਮਾਨਕੀ ਵਾਲਾ ਤੇ ਥੋੜਾ ਵੇਖੋ, ਬਾਬਾ ਮਿਹਰ ਕਰੇ, ਬਾਬਾ ਮਿਹਰ ਕਰੇ।
7 ਵੱਜੀ ਵਿਚਾਰੇ ਦੇ।
ਇਹ ਬਰੀ ਕਰੀ ਗੱਲ
ਹਲੇ ਜੱਸੀ ਧੂੜ ਵਾਲਾ ਕਹਿੰਦੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ, ਕਹਿੰਦੇ ਤਿਆਰ ਬਰ ਤਿਆਰ ਨੇ।
ਅੱਛਾ, ਲੈ ਗਏ।
ਉਧਰ ਮੁੰਡੇ ਕਹਿੰਦੇ ਬਲੇਰਿਆਂ ਦੇ ਖੜੇ ਆ, ਪਰ ਸੇਫ ਰਹੋ, ਸੇਫ ਰਹੋ ਵੀਰ ਬਣ ਕੇ, ਪਰਮਾਤਮਾ ਤੈਨੂੰ ਚੜ੍ਹਦੀ ਕਲਾ ਵਿੱਚ ਰੱਖੇ।
ਚੱਲ।
ਆਹ ਸਾਹਮਣੇ ਕਹਿੰਦੇ ਜੱਸੀ ਧੂੜ, ਉਹ ਕਬੱਡੀ ਪਾ ਰਿਹਾ, ਨੰਬਰ ਰੇਡਰ ਦਾ।
ਹੂੰ।
ਸੰਘੇੜੇ ਵਾਲੇ ਭੱਟੀ ਦੀ ਗੱਲ ਸੱਚੀ ਹੋ ਗਈ ਹੈ, ਕਹਿੰਦਾ ਇਹ ਕਬੱਡੀ ਕਬੱਡੀ ਦੀ ਹੁਣ ਕੱਢੀ ਪਈ ਆ।
ਬੱਲਾ ਵਾਲੇ ਨੇ ਕਹਿੰਦੇ ਚਿੱਪ ਕੱਢੇ ਪਏ ਆ ਮੇਰੇ ਮਿੱਤਰੋ, ਕਬੱਡੀ ਦੇ ਮੈਦਾਨਾਂ ਵਿੱਚ ਝੰਡੇ ਗੱਡੇ ਪਏ ਆ। ਸਵਰਾਜ ਭਾਗੂ ਦਾ ਵੀ ਧੰਨਵਾਦ ਕਰਦੇ ਆ। ਬੜਾ ਸਿੰਘ ਵਾਲੇ ਦੇ ਵਿੱਚ ਉਹ ਹੋ ਰਿਹਾ ਜਿਹਨੂੰ ਦੁਨੀਆ ਅੱਜ ਕੱਲ੍ਹ ਸਿਰਾ ਕਹਿੰਦੀ ਆ, ਜਿਹਨੂੰ ਦੁਨੀਆ ਅੱਜ ਕੱਲ੍ਹ ਸਿਰਾ ਕਹਿੰਦੀ ਆ। ਆ ਗੁਰਲਾਲ ਮਾਝੇ ਦਾ ਮਝੈਲ ਕਬੱਡੀ ਪਾ ਰਿਹਾ। ਮੂਹਰੇ ਕਹਿੰਦੇ ਸ਼ੀਲੂ ਆ, ਮੂਹਰੇ ਵੱਡਾ ਅਮਨ ਹੈ, ਛੋਟਾ ਅਮਨ ਹੈ, ਨਾਲ ਬਿੰਦਰ ਦਿਓਰਾ। ਆ ਜਾਂਦਾ 16 ਵਾਲਾ, ਆ ਜਾਂਦਾ 16 ਵਾਲਾ ਅਮਰੀਕ ਛੰਨਾ ਵਾਲਾ।
ਉਹ ਛੰਨਾ ਵਾਲਾ, ਛੰਨਾ ਵਾਲਾ ਹੋਈ ਪਈ ਹੈ। ਆਹ ਧਰਤੀ ਚੱਕ ਰਾਮ ਸਿੰਘ ਵਾਲੇ ਦੀ। ਮੇਲਾ, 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 ਬਾਈ ਵੀਰੋ ਜੀ ਦਾ, ਭਾਈ ਭਗਤੂ ਦਾ ਮੇਲਾ। ਉਹ ਸਨੈਪ ਚੇਟਾ
ਠੋਕ ਦੇ, ਠੋਕ ਦੇ ਹੁਣ ਨੀ। ਠੋਕਤਾ ਹੁਣ ਤਾਂ, ਠੋਕਤਾ,
ਪੈਣਗੀਆਂ, ਸਨੈਪ ਚੇਟਾ ਪਾਓ ਪੈਣਗੀਆਂ ਕਿ ਟਿੱਪਿਆਂ ਦਾ ਪੁੱਤ ਕਹਿਰ ਕਰੀ ਜਾਂਦਾ ਏ ਦੁਨੀਆ ਸ਼ਾਰ।
ਠੋਕਤਾ।
ਰਾਜਾ ਗਰੇਵਾਲ ਕੈਨੇਡਾ ਕਹਿੰਦਾ 5000 ਛੀਲੂ ਨੂੰ ਆ ਜੱਫੇ ਦਾ, ਆ ਜੱਗੂ ਦੇ ਆ ਜੱਫੇ ਦਾ 5000। ਆ ਰਾਜਾ ਕੈਨੇਡਾ ਸਾਡਾ ਭਰਾ। ਉਧਰ ਵੀ ਪੰਗਾ, ਉਧਰ ਵੀ ਪੰਗਾ, ਉਧਰ ਵੀ ਪੰਗਾ, ਟੱਕਰ, ਟੱਕਰ, ਟੱਕਰ।
ਲਾ ਗਿਆ।
ਟੱਕਰ ਸਿਰੇ ਦੀ। ਆਓ ਭੰਗੜਾ ਪੈਂਦਾ, ਭੰਗੜਾ ਪੈਂਦਾ।
ਸਰੂਰ ਹੀ ਏਦਾਂ ਦਾ, ਕਬੱਡੀ ਦਾ ਸਵਾਦ ਹੀ ਏਦਾਂ ਦਾ, ਕਬੱਡੀ ਦਾ ਆਨੰਦ ਹੀ ਏਦਾਂ ਦਾ। ਆਹ ਬੱਲਾਂ ਵਾਲੇ ਦੀ ਪਾਈ ਫਿਰ ਰੇਡ। ਹੁਣ ਦੇਖਾਂਗੇ ਚਾਰ ਨੇ ਹਾਕਮ ਵਾਲੀਆ ਲੱਗਿਆ ਮਾਨਕੀ ਵਾਲਾ ਟੁੱਟ ਕੇ ਮੇਰੇ ਮਿੱਤਰੋ। ਆਓ ਸਾਹਮਣੇ ਕਹਿੰਦੇ ਫਾਈਨਲ ਸਾਲੇਖਾ ਪਾਉਂਦਾ ਸੁਖਮਨ ਚੋਲੇ ਦਾ। ਆਹ ਬੁਰਜ ਖਲੀਫੇ ਦਾ ਖਿਤਾਬ, ਜਿਵੇਂ ਗੱਲਾਂ ਕਹਿੰਦੇ ਵੱਡੀਆਂ ਨੇ। ਆਹ ਸਾਹਮਣੇ ਚਾਰ ਚਾਹਾਂ ਦੇ ਵਿੱਚੋਂ ਕਹਿੰਦੇ ਬਿੰਦਰ
ਤੇ ਰੇਡਰ ਰਾਣੇ ਵੰਝ ਤੋਂ ਵੀ ਭੱਜਿਆ, ਰੇਡਰ ਰਾਣੇ ਵੰਝ ਤੋਂ ਵੀ ਭੱਜਿਆ, ਪਰ ਕੌਡੀ ਦਿਲ ਵਾਲੇ ਵੀ ਆ। ਆ ਕਹਿੰਦੇ ਭੂਰੀ ਕਬੱਡੀ ਪਾ ਰਿਹਾ, ਉਹ ਮਾਨਕੀ ਵਾਲਾ ਟਰਾਈ ਕਰ ਲਾ, ਉਹ ਗੋਪੀ ਮਾਨਕੀ ਵਾਲਾ। ਕਬੱਡੀ, ਕਬੱਡੀ, ਕਬੱਡੀ।
ਫੜਤਾ।
ਮੇਲਾ ਬਣ ਗਿਆ।
ਕਬੱਡੀ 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 ਹੋ ਗਈ ਹੈ ਮੇਰੇ ਮਿੱਤਰੋ। ਆਹ ਸਵਾਦ ਹੀ ਵੱਖਰਾ, ਸਵਾਦ ਹੀ ਵੱਖਰਾ। ਆਹ ਘੋੜਾ ਅਥਰਾ, ਆਹ ਘੋੜਾ ਅਥਰਾ, ਆਹ ਘੋੜਾ ਅਥਰਾ, ਕਬੱਡੀ ਦਾ ਸਵਾਦ ਵੱਖਰਾ।
ਤੇ ਕੁਝ ਨਹੀਂ ਯਾਰ, ਇੱਦੋਂ ਤੇ ਕੁਝ ਨਹੀਂ ਯਾਰ। ਇਹ ਵੱਡੇ ਵੱਲ ਘੁਲ ਰਿਹਾ, ਇਹ ਖੇਡ ਪੰਜਾਬੀਆਂ ਦੀ ਹੈ। ਕੋਈ ਮਾਣ ਕਹਿੰਦਾ, ਕੋਈ ਸਤਿਕਾਰ ਦਿੰਦਾ। ਨੰਬਰ ਰੇਡਰ ਦਾ। ਅਗਲੀ ਰੇਡ
ਸੁਖਮਨ ਚੋਲੇ ਦਾ। ਆਹ ਕਹਿੰਦੇ ਪੁੱਠੇ ਕਤਰ ਜਾਫੀ ਸਿੱਟੇ, ਕੰਮ ਨਹੀਂ ਓਹਲੇ ਦਾ, ਕੰਮ ਨਹੀਂ ਓਹਲੇ ਦਾ। ਆ ਜਾਂਦਾ 16 ਵਾਲਾ ਗੁਰਲਾਲ, 6.5।
ਨਵੇਂ ਮੋੜੇ ਆ, ਜਮਾਂ ਨਵੇਂ ਮੋੜੇ ਆ। ਇਹ ਵਿਖਾਉਣ ਵਾਲੇ ਨਹੀਂ, ਇਹ ਵਾਹੁਣ ਵਾਲੇ ਆ। ਅੱਜ ਕਿਹੜੇ ਪਿੰਡ 'ਚ ਭੰਗੜਾ ਪੈਣਾ? ਜੱਗੂ ਦੁਨੀਆ ਬਹੁਤ ਚਾਹੁੰਦੀ ਹੈ।
ਆਹ ਰੇਡ ਪੈ ਗਈ ਆ, ਸਾਰਾ ਪਿੰਡ ਵਧਾਈ ਦਾ ਪਾਤਰ ਹੈ, ਸਾਰਾ ਪਿੰਡ ਵਧਾਈ ਦਾ ਪਾਤਰ ਹੈ। ਆਹ ਸਾਹਮਣੇ ਕਹਿੰਦੇ ਵੱਡਾ ਅਮਨ ਦਿਓਰੇ ਵਾਲਾ, ਧੂੜ ਵਾਲਾ ਜੱਸੀ ਆ। ਆਹ ਕਹਿੰਦੇ ਤੀਰਥੜਵਾਲ ਦਾ ਚਹੇਤਾ। ਗੱਲ ਜੱਗੀ ਪ੍ਰਧਾਨ ਦੀ, ਕਾਲੇ ਕੌਲਗੜੀਏ ਦੀ, ਵੇਲੇ ਦਸਾਂ ਦੀ ਆਲਮ ਦੇ ਮਸੱਟਾ। ਜੇ ਗੁਰਲਾਲ ਤੋਂ ਬਾਅਦ ਜੱਟ ਵਾਲਾ ਦੇਖ ਜਰਾ ਪੱਟਾਂ ਦੀ ਬਣਤਰ, ਇਦਾਂ ਦੇ ਕਹਿੰਦੇ ਦਿੱਖ ਪੱਟਾਂ ਦੀ ਜੇ ਬਣਤਰ ਦੇਖੀ ਤਾਂ ਘਨੌਰ ਦੇ ਗੁਰਲਾਲ ਆ ਗਿਆ।
ਆਓ ਸਾਹਮਣੇ ਕਹਿੰਦੇ ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਉਸਤਾਦਾ ਜ਼ੂਮ ਕਰਕੇ ਵੇਖ, ਆ ਗਿਆ, ਗਿਆ ਨੂੰ ਵਧਾਈਆਂ ਨੇ। ਆਓ ਸਾਰੇ ਪਿੰਡ ਨੂੰ ਵਧਾਈਆਂ ਨੇ। ਇਕੱਠ ਨਹੀਂ ਟੁੱਟਿਆ। ਲੋਕੀ ਕਹਿੰਦੇ ਇੱਕ ਪਾਸਾ ਹੁੰਦਾ, ਵੇਖ ਕੇ ਜਾਣਾ। ਉਧਰ ਕਹਿੰਦੇ ਜੱਗੂ ਦੇ ਬੱਲਾਂ ਵਾਲਾ, ਉਹ ਜੱਗੂ ਦੇ ਬੱਲਾਂ ਵਾਲਾ, ਜੱਗੂ ਦੇ ਬੱਲਾਂ ਵਾਲਾ।
ਕੋਟ ਕਪੂਰਾ, ਕੋਟ ਕਪੂਰਾ, ਜਾਫੀ ਸਿਰੇ ਦਾ, ਆ ਰੇਡਰ ਸਿਰੇ ਦਾ, ਜੱਸੀ ਧੂੜ ਛਿੱਲੂ, ਛਿੱਲੂ, ਜੱਸੀ, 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 ਜੱਸੀ ਗਿਆ।
ਚਲਾ ਗਿਆ।
ਟੱਕਰ ਸਿਰੇ ਦੀ ਹੈ।
ਤੂੰ ਹੋ ਜਾ ਤੇ ਮੂਹਰੇ
ਨੰਬਰ
ਸ਼ਮਨ ਨਿਊਜ਼ੀਲੈਂਡ ਕਹਿੰਦਾ ਵੀ ਜੱਗੂ ਦੇ ਜੱਫੇ 10,000 ਦੇ, ਸ਼ੀਲੂ ਦੇ ਕਹਿੰਦੇ ਜੱਫੇ 10,000 ਦੇ।
ਦੇ ਦਾ ਮੈਚ।
ਨੰਬਰ 10, 10.5, 10, 10.5। ਮਾਨਕੀ ਛੰਨਾ, ਮਾਨਕੀ ਛੰਨਾ।
ਮਾਨਕੀ ਛੰਨਾ, ਛੰਨਾ।
ਦੁਨੀਆ ਦੀਆਂ ਦੋ ਵੱਡੀਆਂ ਵੈਬਸਾਈਟਾਂ ਜਿਹੜੇ ਭਰਾ ਆਨੰਦ ਮਾਣਦੇ ਆ, ਜੁਗ ਜੁਗ ਜੀਣ ਜਵਾਨੀਆਂ ਮਾਣਨ। ਆਉਂਦਾ ਵੇਰ ਵੇਰ ਕੇ ਮੁੰਡਾ ਨਕੋਦਰ ਵਾਲਾ ਨਹੀਂ, ਆਉਂਦਾ ਵੇਰ ਵੇਰ ਕੇ ਯਾਰੋ ਆਹ ਮੁੰਡਾ ਨਕੋਦਰ ਵਾਲਾ ਨਹੀਂ।
ਗੋਪੀ ਕਰੂਗਾ ਹੁਣ ਹਜੇ।
ਆਓ ਸਾਹਮਣੇ ਕਹਿੰਦੇ ਜੱਗੂ ਹੱਕ ਮਾਰੀਆ ਟਿੱਬਿਆਂ ਦਾ ਪੁੱਤ।
ਉਹ ਤੇਰੀ ਭੈਣ ਦੇ ਲੰਨ।
ਆਓ ਸਾਹਮਣੇ ਪਰ ਨੰਬਰ
ਆਓ ਕਹਿੰਦੇ ਗੁਰਲਾਲ ਸੋਹਣਾ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ।
ਵਿਚਾਰਾ ਇਹਦਾ ਹੁਣ ਲਾਊ ਹੁਣ ਸੀਲੂ।
ਚਾਰੇ ਪਿਆਰ ਪਿਆਰ ਨੇ ਤਾਂ ਹੀ ਵੀ ਆਲਮ ਤੇ ਮੁਸਕਾਨ ਕਹਿੰਦੇ ਆਓ ਜਿੰਦ ਵਾਰਾਂਗੇ ਉਹ ਮੁੰਡੇ ਤੋਂ ਨੰਬਰ ਜਾਫੀਆਂ ਦਾ।
ਡਬਲ ਹੋ ਗਿਆ, ਡਬਲ। ਦੱਸ ਇਹਦਾ।
ਕੋਲੇ ਕੋਲੇ ਆ ਧੜਕਣਾਂ ਵੱਧ ਗਈਆਂ ਮੇਰੇ ਮਿੱਤਰੋ, ਸਾਹ ਚੜ ਗਏ ਨੇ। ਆ ਦਰਸ਼ਕ ਪੱਬਾਂ ਭਾਰ ਖੜ ਗਏ ਨੇ, ਦਰਸ਼ਕ ਪੱਬਾਂ ਭਾਰ ਖੜ ਗਏ ਨੇ। ਛੰਨਾ ਵਾਲਾ, ਆਹ ਗੋਪੀ ਮਾਨਕੀ ਮੇਰੇ ਮਿੱਤਰੋ, ਦੁਨੀਆ ਦੇ ਟਾਪਰ ਤੋਂ ਭਰ ਰਹੇ ਨੇ। ਮੇਜਰ ਬਰਾੜ ਨੂੰ ਮਾਣ ਹੈ, ਮਾਣ ਹੈ ਕਰਮਪਾਲ ਸਿੱਧੂ।
ਰੁੱਖ ਟੁੱਟ ਗਏ, ਲੋਕਾਂ ਨੇ ਸਵਾਦ ਲਿਆ। ਜਿਹੜੇ ਇੱਥੇ ਬੈਠੇ ਇਹਨਾਂ ਦਾ ਵੀ ਧੰਨਵਾਦ ਹੈ। ਜਿਹੜੇ ਵੀਰ ਸਾਡੇ, ਭਰਾ ਸਾਡੇ ਲਾਈਵ ਜੁੜੇ ਹੋਏ ਨੇ, ਉਹਨਾਂ ਦਾ ਵੀ ਦਿਲੋਂ ਧੰਨਵਾਦ ਹੈ। ਅੱਜ ਕਹਿੰਦੇ ਵੀ ਕਬੱਡੀ ਆਸਟ੍ਰੇਲੀਆ ਇਹ ਮੇਲੇ ਨੂੰ ਲਾਈਵ ਕਰ ਰਹੀ ਹੈ, ਕਬੱਡੀ 365 ਮੇਲੇ ਨੂੰ ਲਾਈਵ ਕਰ ਰਹੀ ਹੈ, ਵੱਡੀਆਂ ਵੈਬਸਾਈਟਾਂ ਵੱਡੇ ਮੇਲੇ ਨੂੰ ਲਾਈਵ ਕਰ ਰਹੀਆਂ ਨੇ।
ਕੱਢਤਾ ਬਾਹਰ।
ਮਾਨਕੀ ਵਾਲਾ ਟਰਾਈ ਕਰਦਾ, ਪਰ ਬੱਲਾਂ ਵਾਲਾ, ਬੱਲਾਂ ਵਾਲਾ
ਤੇ
ਕਬੱਡੀ ਪਾ ਰਿਹਾ ਮੇਰੇ ਮਿੱਤਰੋ ਖੇਡ ਮੈਦਾਨ ਵਿੱਚ। ਜਿਹੜਾ ਅੱਜ ਹੋ ਗਿਆ ਇਹ ਵੀ ਟਾਵੇਂ ਟਾਵੇਂ ਕਬੱਡੀ ਕੱਪਾਂ ਦੇ ਹੁੰਦਾ, ਜਿਹੜਾ ਅੱਜ ਹੋ ਗਿਆ। ਚੱਕ ਰਾਮ ਸਿੰਘ ਵਾਲਿਓ ਲੱਗੀ ਆ, ਦੁਨੀਆ ਦੀ ਕਬੱਡੀ ਜਿੱਤੀ ਬੈਠਾ। ਆਹ ਸਾਹਮਣੇ ਕਿਤੇ ਛੰਨਾ ਵਾਲਾ ਪਾਉਂਦਾ ਹੋਇਆ ਰੇਡ ਹਾਕਮ ਵਾਲੀਆ। ਆਹ ਮਾਨਕੀ ਮੇਲਾ ਚੋਟੀ ਦਾ, ਮੇਲਾ ਸਿਰੇ ਦਾ, ਮੇਲਾ ਸਿਰੇ ਦਾ, ਮੇਲਾ ਸਿਰੇ ਦਾ।
ਮੇਲਾ ਸਿਰੇ ਦਾ ਸਿਰਾ ਤੁਰ ਪਿਆ ਮੇਰੇ ਮਿੱਤਰੋ। ਇੱਕ ਗੱਲ ਆ ਵੀ ਲੁੰਬ ਕੱਢੀ ਪਈ ਹੈ, ਆਹ ਲੁੰਬ ਕੱਢੀ ਪਈ ਹੈ।
3
ਚੱਕ ਰਾਮ ਸਿੰਘ ਵਾਲਾ ਪਿੰਡ ਹੈ, ਬਹੁਤ ਵੱਡਾ ਮੇਲਾ। ਉਹ ਧਰਤ ਬਠਿੰਡੇ ਦੀ, ਉਹ ਧਰਤ ਬਠਿੰਡੇ ਦੀ।
4।
ਸ਼ੀਲੂ, ਸ਼ੀਲੂ ਦੇ ਜੱਸੀ, ਸ਼ੀਲੂ ਦੇ ਜੱਸੀ। ਮੇਲਾ ਮੇਲਾ ਛਕੇ ਛਕੇ ਸ਼ੀਲੂ ਤੇ ਜੱਸੀ।
ਗਿਆ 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 ਤੇਰੀ ਭੈਣ ਦੇ ਲੰਨ।
ਹਾਂ, ਸਿਰੇ ਦਾ ਮੈਚ ਖੇਡਿਆ ਜਾ ਰਿਹਾ ਹੈ ਔਰ ਅੰਤਮ ਪਲਾਂ ਦੇ ਮੈਚ ਚੱਲ ਰਿਹਾ। ਸਾਰੀਆਂ ਟੀਮਾਂ ਚੋਟੀ ਦੀਆਂ ਖੇਡ ਗਈਆਂ।
ਤੂੰ ਲਾ ਦੇਣਾ ਜੱਫਾ ਇੱਕ।
ਆਹ 16 ਵਾਲਾ ਕੈਂਚੀਆਂ ਪਾੜਦਾ ਤੁਰਿਆ ਆਉਂਦਾ।
ਇਹ ਇਹਦਾ ਦੇ ਇਹਨੂੰ ਇੱਕ ਜੱਫਾ ਨਾ ਉਹਨੂੰ ਸਾਲ ਮੰਨੇ ਵੱਲੋਂ ਜੱਫਾ ਨਹੀਂ ਹੈਗਾ ਭੈਣ ਦੇ ਨੇ।
16 ਵਾਲਾ ਵੀ ਕਹਿੰਦੇ ਕੈਂਚੀਆਂ ਪਾਰ
ਪਾੜਦਾ ਤੁਰਿਆ ਆਉਂਦਾ ਹੈ। ਉਹ ਪੂਰੀ ਤੁਰ ਪਿਆ ਮੇਜਰ ਸਿੰਘ ਬਰਾੜ ਨੂੰ ਮਾਣ, ਕਰਮਪਾਲ ਸਿੱਧੂ ਨੂੰ ਮਾਣ ਹੈ। ਲਓ ਕਹਿੰਦੇ ਭੂਰੀ, ਆਓ ਸ਼ਾਨਾਂ ਵਾਲਾ ਅੰਦਰ ਜੋੜਦਾ ਆਪਣੀ ਟੀਮ ਲਈ।
ਹੂੰ।
ਅੱਜ ਦੇ ਮੇਲੇ ਦੀ 19.5 ਨੰਬਰ ਲੈ ਕੇ ਦਿਓਰਾ ਬੈਸਟ ਤੇ ਹਾਕਮ ਵਾਲਾ ਸੈਕਿੰਡ ਰਹੀ ਹੈ 13 ਨੰਬਰ ਲੈ ਕੇ ਬੈਸਟ ਰੇਡਰ। ਜਾਫੀ ਸੁਣੀਏ ਜੀ, ਮੰਨਾ ਬਾਲਣਾ ਵਾਲਾ, 9 ਕਬੱਡੀਆਂ, ਨੰਬਰ ਵੀ 9।
9 ਪੁਆਇੰਟ।
ਅੱਜ ਦੇ ਮੇਲੇ ਤੇ ਅੱਜ ਦੇ ਕਬੱਡੀ ਕੱਪ ਫਾਰਮ ਟਰੱਕ 60 ਦਾ ਬੈਸਟ ਰੇਡਰ ਮੰਨਾ, ਮੰਨਾ ਬਾਲਣਾ ਵਾਲਾ।
ਹੂੰ।
ਗੁਰਲਾਲ ਨੇ ਕਬੱਡੀਆਂ ਪਾਈਆਂ 9 ਤੇ ਨੰਬਰ 8।
11। ਇੱਕ ਰੇਡ ਘੱਟ ਗਈ ਬਈ ਅੱਜ।
ਇੱਕ ਨੰਬਰ ਤੋਂ ਗੁਰਲਾਲ ਥੋੜਾ ਪਿੱਛੇ ਰਹਿ ਗਿਆ, ਪਰ ਗੁਰਲਾਲ ਨੇ ਵੀ ਸਿਰਾ ਕਰਾਤਾ ਅੱਜ ਦੇ ਮੇਲੇ ਤੇ।
ਜੱਫਾ ਖਾ ਗਿਆ ਉਹ ਸਾਲਾ।
ਬੈਸਟ ਰੇਡਰ 6 ਟੱਚ ਜੱਫੇ ਗਿਆ, ਕਿਵੇਂ ਜੱਫੇ ਮਾਰ ਗਿਆ 4।
ਸ਼ੀਲੂ।
ਔਰ ਲੈ ਜਾਣਾ ਜਿਹੜਾ 60 ਖੜਾ ਏ ਤਿਆਰ, ਪਾ ਲਿਆ ਹਰਿਆਣੇ ਦੇ ਰਾਹ ਮਿੱਤਰੋ, ਸ਼ੀਲੂ ਇੱਥੇ ਪਾ ਗਿਆ ਗਾਹ ਮਿੱਤਰੋ।
6 ਟੱਚ 4 ਜੱਫੇ।
ਵੱਡੇ ਮੱਲ ਸਾਰੇ ਟੌਪਰ ਖੇਡੇ ਨੇ, ਸਾਰਿਆਂ ਲਈ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਵੀਰੋ।
4 ਲਾ ਗਿਆ ਨਾ। ਜੱਗੂ ਨੇ ਇੱਕ।
ਸਾਰੇ ਪਲੇਅਰ ਨਿੱਕੇ ਵੱਡੇ।